ਅੱਜਕੱਲ ਕੁੱਟਮਾਰ ਦੀਆਂ ਵਾਰਦਾਤਾਂ ਦੇਖਣੀਆਂ ਸੁਣਨੀਆਂ ਆਮ ਹੋ ਗਈਆਂ ਨੇ, ਜਿਸ ਕਾਰਨ ਲੋਕਾਂ 'ਚ ਹੁਣ ਸਹਿਮ ਦਾ ਮਾਹੌਲ ਦੇਖਿਆ ਜਾ ਸਕਦਾ ਹੈ। ਹਾਲ ਹੀ ਦੇ ਵਿੱਚ ਹੁਸ਼ਿਆਰਪੁਰ ਦੇ ਪਿੰਡ ਤਲਵੰਡੀ ਸੱਲਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ, ਜਿੱਥੇ ਇੱਕ ਪੁਰਾਣੀ ਰੰਜਿਸ਼ ਤਹਿਤ ਇੱਕ ਨੌਜਵਾਨ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਸਾਹਿਲ ਵਜੋਂ ਹੋਈ ਹੈ, ਜੋ ਕਿ ਤਕਰੀਬਨ ਅਠਾਰਾਂ ਸਾਲ ਦਾ ਸੀ। ਜਾਣਕਾਰੀ ਮੁਤਾਬਕ ਸਾਹਿਲ ਪਿੰਡ ਤਲਵੰਡੀ ਸੱਲਾ ਵਿਖੇ ਨਗਰ ਕੀਰਤਨ ਦੌਰਾਨ ਦੁੱਧ ਦਾ ਲੰਗਰ ਵਰਤਾ ਰਿਹਾ ਸੀ ਤੇ ਇਸ ਦੌਰਾਨ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੁਝ ਨੌਜਵਾਨਾਂ ਵੱਲੋਂ ਸਾਹਿਲ ਤੇ ਰਾਡ, ਬੇਸਬਾਲ ਆਦਿ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆ ਸਾਹਿਲ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਦੱਸ ਦਈਏ, ਮ੍ਰਿਤਕ ਸਾਹਿਲ ਦੇ ਪਿਓ ਨੂੰ ਵੀ ਅਣਪਛਾਤੇ ਨੌਜਵਾਨਾਂ ਵੱਲੋਂ ਮੂੰਹ ਤੇ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ ਹੈ, ਜੋ ਕਿ ਫਿਲਹਾਲ ਇਲਾਜ ਲਈ ਹਸਪਤਾਲ ਦਾਖਲ ਹੈ। ਪੁੱਤ ਦੀ ਮੌਤ ਕਾਰਨ ਪੂਰਾ ਪਰਿਵਾਰ ਸਦਮੇ 'ਚ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕੀਤਾ ਜਾ ਰਿਹਾ ਹੈ।
ਮੇਰੇ ਕੋਲ ਇੱਥੇ ਲੰਮਾ ਪਿਆ ਹੈਗਾ।
ਹਾਂਜੀ।
ਛੋਟਾ ਮੁੰਡਾ ਵੀ ਇੱਕ ਨਗਰ ਕੀਰਤਨ ਤੇ ਗਿਆ ਹੈਗਾ, ਉਹ ਵੀ ਆਣ ਕੇ ਲੰਮਾ ਪੈ ਗਿਆ ਤੇ ਛੋਟਾ ਉਹ ਤੋਂ ਛੋਟਾ ਦੁੱਧ ਪਿਲਾਉਂਦੇ ਸੀਗੇ ਉੱਥੇ, ਸੇਵਾ ਕਰਦੇ ਸੀਗੇ।
ਹੂੰ। ਅੱਛਾ। ਹੂੰ।
ਉਹ ਦੋ ਮਾ ਜਿਹੜਾ ਡੇਰੇ ਵਾਲਾ ਮੁੰਡਾ ਵਾ, ਉਹ ਕਹਿੰਦਾ ਤੂੰ ਮੇਰੇ ਵੱਲ ਕੀ ਦੇਖਦਾ ਵਾ? ਉਹ ਕਹਿੰਦਾ ਮੈਂ ਤੇਰੇ ਵੱਲ ਕੀ ਦੇਖਣਾ ਵਾ।
ਡੇਰੇ ਵਾਲਾ ਕੌਣ ਮੁੰਡਾ?
ਉਹ ਮੁੰਡੇ ਡੇਰੇ ਵਾਲੇ ਦੇ ਇੱਥੇ ਕੁ ਜਗ੍ਹਾ ਵਾਲੇ, ਉਹਨੇ ਪੰਦਰਾਂ ਵੀਹ ਮੁੰਡੇ ਟਰੈਕਟਰ ਤੇ ਪਿੱਛੇ ਖੜੇ ਕੀਤੇ ਸੀਗੇ ਤੇ ਇਹ ਇਹ ਕਹਿੰਦਾ ਮੈਂ ਆਪਣੇ ਭਰਾ ਨੂੰ ਲਿਆ, ਮੈਂ ਲੜਨਾ ਪੈਣਾ।
ਜਿਹੜੀ ਜਗ੍ਹਾ
ਇਹਦਾ ਕੱਛਾ ਪਾਇਆ ਮੇਰੇ ਮੁੰਡੇ ਨੇ, ਉੱਠ ਕੇ ਚੱਲ ਗਿਆ। ਉੱਠ ਕੇ ਜਾਣ ਦੀ ਉਹਨੇ ਸਿੱਧਾ ਜਾਂਦੇ ਨੇ ਦਾਤਰ ਮਾਰਿਆ ਉਹਦੇ ਸਿਰ ਦੇ ਵਿੱਚ, ਉੱਥੇ ਨਹੀਂ ਉੱਠ ਹੋਇਆ।
ਕਹਿੰਦਾ
ਹਾਏ, ਦਾਤਰ ਪਤਾ ਨਹੀਂ ਕਿਹੜੇ ਮੁੰਡੇ ਸੀਗੇ, ਬਹੁਤ ਜਾਣੇ ਸੀ ਉੱਥੇ ਤਾਂ।
ਕਿੰਨੇ ਦਾਤਰ ਮਾਰਿਆ ਸੀ? ਹੂੰ।
ਹਾਏ,
ਤੇ ਫਿਰ ਮੁੰਡੇ ਨੂੰ ਹਸਪਤਾਲ ਲੈ ਕੇ ਗਏ?
ਹਸਪੀਟਲ ਲੈ ਗਏ, ਉਲਟੀਆਂ ਕਰਦਾ ਹੈਗਾ।
ਹੂੰ।
ਮੈਂ ਉਹਨੂੰ ਕਲਾਵਾ ਭਰ ਲਿਆ ਆਪਣੇ ਪੁੱਤ ਨੂੰ, ਮੈਂ ਕਿਹਾ ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦੀ।
ਕਿੰਨੀ ਉਮਰ ਸੀ ਮੁੰਡੇ ਦੀ?
ਹਾਏ।
ਇੰਨੀ ਨਹੀਂ ਤਾਂ ਗੱਲ ਪੁੱਤ, ਗੱਲ ਓਦਾਂ ਕਰੀ ਦੀ ਰੋ ਕੇ ਨਾ ਗੱਲ ਕਰੀ।
ਹਾਂ ਹਾਂ, ਅਠਾਰਾਂ ਸਾਲਾਂ ਦਾ ਵੀ ਨਹੀਂ ਸੀਗਾ ਜਦ ਪੂਰਾ ਹੋਇਆ।
ਉਮਰ ਦਾ
ਤੇ ਡੈਡੀ ਮੁੰਡੇ ਦੇ?
ਉਹ ਵੀ ਇੱਥੇ ਰੰਗ ਦਾ ਕੰਮ ਕਰਦੇ, ਉਹ ਮਗਰ ਕਿਆ ਉਹਦੇ ਵੀ ਦਾਤਰ ਮਾਰਿਆ ਉਹ ਮੁੰਡਿਆਂ ਨੇ ਇੱਥੇ।
ਮਾਰ ਤਾਂ ਸਾਰੇ ਦੇ
ਅੱਛਾ, ਉਹਦੇ ਡੈਡੀ ਤੇ ਵੀ ਮਾਰਿਆ?
ਹਾਂਜੀ, ਹਾਏ।
ਤੇ ਮੁੰਡੇ ਹੁਸ਼ਿਆਰਪੁਰ ਭੇਜਿਆ ਸੀ ਉਸ ਤੋਂ ਬਾਅਦ?
ਹਾਂਜੀ।
ਉਹ ਡੈਥ ਹੁਸ਼ਿਆਰਪੁਰ ਹੋਈ ਆ?
ਹਾਂਜੀ, ਛੇ ਕੁ ਵਜੇ ਨਾਲ ਮੈਨੂੰ ਫੋਨ ਆ ਗਿਆ।
ਤੇ ਬੋਡੀ ਹੁਸ਼ਿਆਰਪੁਰ ਹੀ ਪਈ ਆ ਹੁਣ?
ਹਾਂਜੀ, ਉੱਥੇ ਹੀ ਆ।
ਤੇ ਕੋਈ ਕਾਰਵਾਈ ਕੀਤੀ ਪੁਲਿਸ ਨੇ? ਕੋਈ ਆਈ ਸੀ ਪੁਲਿਸ?
ਪੁਲਿਸ ਕੋਈ ਨਹੀਂ ਇੱਥੇ ਆਈ।
ਅੱਛਾ, ਰਾਤ ਦਾ ਗੱਲਬਾਤ ਹੋਈ, ਪੁਲਿਸ ਤੁਹਾਡੇ ਕੋਲ ਨਹੀਂ ਪਹੁੰਚੀ?
ਅਹ ਪੁਲਿਸ ਨਹੀਂ ਪਹੁੰਚੀ ਸਾਡੇ ਕੋਲ। ਪਰਲੇ ਪਿੰਡ ਕਹਿੰਦੇ ਆਏ ਸੀਗੇ,
ਨਹੀਂ, ਪਰਲੇ ਪਿੰਡ ਲੈ ਗਏ ਆ ਦੋ ਜਣਾਂ ਨਾਲ ਫੜ।
ਹਾਂ।
ਕਹਿੰਦੇ ਲੈ ਗਏ ਆ।
ਅੱਛਾ, ਦੋ ਜਣੇ ਫੜ ਕੇ ਲੈ ਗਏ ਨਾ।
ਹਾਂਜੀ।
Subscribe to One India channel and never miss an update.